ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੰਮੀ, ਅੱਜ ਕੀ ਬਣਾ ਰਹੇ ਆ?
ਅੱਜ ਬਣਾਉਣ ਲੱਗਿਆ ਖੀਰ ਦੁੱਧ ਦੇ ਵਿੱਚ।
ਅੱਜ ਦੀਵਾਲੀ ਆ, ਦੀਵਾਲੀ ਦੇ ਮੌਕੇ ਤੇ ਕੁਝ ਮਿੱਠਾ, ਔਰ ਅਸੀਂ ਬਣਾਉਣ ਜਾ ਰਹੇ ਹਾਂ ਖੀਰ।
ਅੱਜ ਦੀਵਾਲੀ ਮੌਕਾ। ਹੂੰ।
ਸਭ ਤੋਂ ਪਹਿਲਾਂ ਅਸੀਂ ਲਿਆ ਦੁੱਧ ਇੱਕ ਕੱਪ, ਇਹਨੂੰ ਅਸੀਂ ਪਾ ਲਿਆ ਪਤੀਲੇ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਦੁੱਧ ਨੂੰ ਬੋਇਲ ਕਰ ਲਾਂਗੇ। ਅਸੀਂ ਇਹ ਵਾਲੀ ਕਟੋਰੀ ਲਈ ਹੈ ਚਾਵਲ ਦੀ। ਖੀਰ ਵਾਲੇ ਅਸੀਂ ਚਾਵਲ ਪਹਿਲਾਂ ਹੀ ਭਿਓ ਕੇ ਰੱਖੇ ਹੋਏ ਨੇ। ਭਿਓ ਕੇ ਤਾਂ ਇਸ ਕਰਕੇ ਰੱਖੇ ਨੇ ਵੀ ਚਲੋ ਥੋੜ੍ਹੇ ਜਿਹੇ ਸੌਫਟ ਹੋ ਜਾਣਗੇ ਇਹ, ਫਿਰ ਖੀਰ ਈਜ਼ੀਲੀ ਬਣ ਜਾਂਦੀ ਆ। ਤੇ ਇੱਥੇ ਆਪਾਂ ਰੱਖਿਆ ਹੋਇਆ ਦੁੱਧ, ਇਹਨੂੰ ਜਦੋਂ ਉਬਾਲੀ ਆ ਜੂਗੀ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਚਾਵਲ, ਖੀਰ ਵਾਲੇ ਚਾਵਲ। ਦੁੱਧ ਨੂੰ ਉਬਾਲੀ ਆ ਚੁੱਕੀ ਹੈ, ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਚਾਵਲ। ਚਾਵਲ ਨੂੰ ਅਸੀਂ ਤਿੰਨ ਚਾਰ ਵਾਰੀ ਧੋ ਕੇ ਨਾ ਫਿਰ ਅਸੀਂ ਇਹਨੂੰ ਭਿਓ ਕੇ ਰੱਖਿਆ ਪਾਣੀ 'ਚ। ਚਾਵਲਾਂ ਦਾ ਜਿਹੜਾ ਵਾਧੂ ਪਾਣੀ ਆ ਉਹ ਅਸੀਂ ਕੱਢਤਾ। ਦੁੱਧ ਦੇ ਵਿੱਚ ਹੁਣ ਅਸੀਂ ਇਹ ਚਾਵਲ ਮਿਲਾ ਰਹੇ ਹਾਂ।
ਦੇਖੋ ਤੂੰ ਕੈਮਰੇ ਉੱਤੋਂ ਹੀ ਨਾ ਲੈ ਕੇ ਜਾ।
ਚਾਵਲਾਂ ਨੂੰ ਆਪਾਂ ਚੰਗੀ ਤਰ੍ਹਾਂ ਦੁੱਧ 'ਚ ਮਿਲਾ ਲੈਣਾ। ਗੁਰਦੁਆਰੇ ਕਿੰਨੇ ਵਜੇ ਜਾਣਾ ਮੰਮੀ?
ਸ਼ਾਮ ਨੂੰ ਜਾਵਾਂਗੇ ਤਾਂ ਦੀਵਾਨ ਲੱਗਣਾ।
ਸ਼ਾਮ ਨੂੰ ਲੱਗਣੇ ਦੀਵਾਨ
ਹਾਂ, ਬਾਬਾ ਕਹਿੰਦਾ ਗੁਰਦੁਆਰੇ, ਕਹਿੰਦਾ ਦੀਵਾਲੀ ਮਨਾਉਣੀ ਆ।
ਗੁਰਦੁਆਰਾ ਸਾਹਿਬ 'ਚ? ਕਿੰਨੇ ਵਜੇ ਦਾ ਟਾਈਮ ਹੈ ਦੀਵਾਨਾਂ ਦਾ?
ਦੀਵਾਨ ਦਾ ਨਹੀਂ ਪਤਾ ਕਦੋਂ ਵਜੇ ਖਤਮ ਹੋਣਾ।
ਟਾਈਮ ਨਹੀਂ ਪਤਾ।
ਸੱਤ ਵਜੇ ਕੋਈ ਨਾ ਹੋਊ ਲੱਗਦਾ।
ਦੀਵੇ ਤੇ ਮੋਮਬੱਤੀਆਂ ਉਹ ਲਾ ਕੇ ਪਹਿਲਾਂ ਲਾ ਕੇ ਜਾਉਂਗੇ।
ਲੈ। ਹੂੰ ਹੂੰ। ਮੋਮਬੱਤੀਆਂ ਲਾ ਕੇ, ਸਾਰਾ ਕੁਝ ਲਾ ਕੇ। ਕਹਿੰਦਾ ਇਹ ਡੈਡੀ, ਇਹ ਮੇਖ ਵੜ ਗਈ।
ਆ ਉਂਗਲੀ ਤੇ ਕੀ ਹੋ ਗਿਆ? ਮੇਖ ਵੜ ਗਈ ਤਾਂ ਫਿਰ ਧਿਆਨ ਰੱਖਿਆ ਕਰੋ। ਮੇਖ ਕਿਵੇਂ ਵੜ ਗਈ?
ਮੇਰਾ ਖੂਨ ਹਜੇ ਵੀ ਸਿੰਮਦਾ ਨਾ ਤੇਜ਼।
ਫਿਰ ਉਹ ਤਾਂ ਕਰਕੇ ਆ ਨਾ ਮੰਮੀ, ਉਹ ਫਿਰ ਮੇਖ ਵੱਜੀ ਆ ਨਾ। ਇੰਜੈਕਸ਼ਨ ਲਵਾ ਲਿਆ ਸੀ?
ਹਾਂ, ਲਵਾ ਕੇ ਆਈ ਹਾਂ। ਗੋ ਹਾਂ, ਲਵਾ ਕੇ ਗੋਲੀਆਂ ਲੈ ਕੇ ਆਈ ਨਾਲ ਬਾਹਰੋਂ
ਲਵਾ ਲਿਆ? ਬਸ ਠੀਕ ਆ, ਲਾ ਤਾਂ ਹੋਣਾ ਨਾ ਉਹਨਾਂ ਨੇ।
ਉਧਰੋਂ ਉਹ ਬਾਹਰ ਖੜਕਾਈ ਜਾਵੇ, ਉਧਰੋਂ ਇਹ ਵਿੱਚੋਂ ਨਿਕਲੇ ਨਾ ਮੇਖ।
ਹੂੰ।
ਉਹ ਘੰਟੀਆਂ ਮਾਰੀ ਜਾਣ। ਅਜੇ ਤੈਨੂੰ ਦਿਖਾਵਾਂ ਕਿਹੜੀ ਮੇਖ। ਉਹ ਬੰਦ ਕਰਤਾ, ਘੱਟ ਕਰਤਾ।
ਗੈਸ ਅਸੀਂ ਸਿਮ ਤੇ ਹੀ ਰੱਖਿਆ ਹੋਇਆ, ਲੋ ਫਲੇਮ ਤੇ ਹੀ, ਲੋ ਫਲੇਮ ਤੇ ਰੱਖ ਕੇ ਹੀ ਅਸੀਂ ਖੀਰ ਬਣਾ ਰਹੇ ਹਾਂ। ਬਣਾਇਆ ਇਹ ਚੁੱਲ੍ਹਾ ਮਿੱਟੀ ਦਾ, ਇੱਟਾਂ ਨਾਲ ਸੋਹਣਾ ਬਣਿਆ ਚੁੱਲ੍ਹਾ।
ਮੈਂ ਹਾਕ ਕੋਲ ਨਾ ਆਪਣੀ ਮਿੱਟੀ ਲਾ ਕੇ ਵਿੱਚ।
ਆਹ ਕਿਹੜਾ ਅਚਾਰ ਆ ਮੰਮੀ?
ਇਹ ਮਿਰਚਾਂ ਦਾ।
ਮਿਰਚਾਂ ਦਾ।
ਇਹ ਨਿੰਬੂ।
ਇਹ ਨਿੰਬੂ।
ਅਦਰਕ।
ਇਹ ਅਦਰਕ ਦਾ ਹੈ ਨਾ?
ਉਹ ਔਲੇ।
ਉਹ ਉਹ ਆਂਵਲਿਆਂ ਦਾ ਪਾਇਆ ਹੋਇਆ ਹੈ ਨਾ?
ਹਾਂਜੀ।
ਹੂੰ। ਆਪਣੀ ਇਹ ਖੀਰ ਰਿੱਝਣੀ ਸ਼ੁਰੂ ਹੋ ਚੁੱਕੀ ਆ। ਪੰਦਰਾਂ ਮਿੰਟ ਹੋਰ ਲੱਗਣਗੇ। ਇਹਦੇ ਵਿੱਚ ਆਪਾਂ ਡਰਾਈ ਫਰੂਟਸ ਪਾਣੇ ਨੇ, ਉਹ ਆਪਾਂ ਕੱਟ ਕੇ ਰੱਖ ਲਏ ਨੇ। ਇਹ ਹੈ ਬਦਾਮ ਔਰ ਇਹ ਹੈ ਦਾਖਾਂ।
ਬੱਚੇ ਫੁੱਲ ਜਾਣੇ ਹੋਈ।
ਅਸੀਂ ਲਈ ਹੈ ਇੱਕ ਕਟੋਰੀ ਚੀਨੀ ਦੀ, ਤੁਸੀਂ ਚਾਹੇ ਬੂਰਾ ਖੰਡ ਵੀ ਲੈ ਸਕਦੇ ਹੋ। ਇਹ ਆਪਾਂ ਇਹਦੇ 'ਚ ਐਡ ਕਰਨ ਲੱਗੇ ਹਾਂ। ਇਹਨੂੰ ਮਿਲਾ ਲੈਣਾ ਆਪਾਂ ਚੀਨੀ ਨੂੰ। ਪੰਜ ਤੋਂ ਸੱਤ ਮਿੰਟ ਹੋਰ ਆਪਾਂ ਇਹਨੂੰ ਰਿਝਾ ਲੈਣਾ। ਖੀਰ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਐਡ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਬਦਾਮ ਨੂੰ ਕੱਟ ਕਰਕੇ ਰੱਖ ਲਿਆ ਸੀ, ਛੋਟੇ ਛੋਟੇ ਟੁਕੜਿਆਂ 'ਚ ਕੱਟਿਆ ਇਹਨੂੰ। ਸਭ ਤੋਂ ਪਹਿਲਾਂ ਆਪਾਂ ਇਹ ਐਡ ਕਰ ਦਿੰਦੇ ਹਾਂ ਇਹਦੇ ਵਿੱਚ। ਬਾਅਦ ਉਸ ਤੋਂ ਬਾਅਦ ਆਪਾਂ ਦਾਖਾਂ ਨੂੰ ਪਾਣੀ 'ਚ ਭਿਉਂ ਕੇ ਰੱਖਤਾ ਸੀ। ਹੁਣ ਇਹਦਾ ਪਾਣੀ ਕੱਢ ਕੇ ਆਪਾਂ ਇਹਨੂੰ ਵੀ ਖੀਰ 'ਚ ਮਿਲਾ ਲੈਂਦੇ ਹਾਂ। ਇਹਦੇ 'ਚ ਆਪਾਂ ਦਾਖਾਂ ਨੂੰ ਵੀ ਐਡ ਕਰ ਲਿਆ। ਇਸ ਨੂੰ ਚੰਗੀ ਤਰ੍ਹਾਂ ਮਿਲਾ ਲੈਂਦੇ ਹਾਂ ਡਰਾਈ ਫਰੂਟਸ ਨੂੰ। ਅਗਰ ਤੁਹਾਡੇ ਕੋਲ ਇਲਾਇਚੀ ਪਾਊਡਰ ਹੈ ਤਾਂ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਇਹਦੇ 'ਚ ਐਡ ਕਰ ਸਕਦੇ ਹੋ। ਵੈਸੇ ਆਪਸ਼ਨਲ ਹੈ, ਅਗਰ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਨਹੀਂ ਕਰਨਾ ਤਾਂ ਤੁਹਾਡੀ ਮਰਜ਼ੀ ਹੈ, ਕਿਉਂਕਿ ਉਹਦੇ ਨਾਲ ਖੀਰ ਦੀ ਖੁਸ਼ਬੂ ਹੋਰ ਵੀ ਵਧੀਆ ਬਣ ਜਾਂਦੀ ਹੈ। ਇਸ ਕਰਕੇ ਹੁਣ ਆਪਾਂ ਇਹਨੂੰ ਤਿੰਨ ਤੋਂ ਚਾਰ ਮਿੰਟ ਲਈ ਹੋਰ ਸੇਕ ਲਵਾ ਲੈਂਦੇ ਹਾਂ। ਹਾਂਜੀ, ਸਾਡੀ ਖੀਰ ਬਣ ਚੁੱਕੀ ਹੈ। ਹੁਣ ਅਸੀਂ ਇਹਨੂੰ ਸਰਵ ਕਰਾਂਗੇ।
ਅਜੇ ਕੋਈ ਬੁੜੀ ਨੂੰ ਸੂਟ ਨਹੀਂ ਮਿਲਦਾ।
ਹੁਣ ਅਸੀਂ ਖੀਰ ਨੂੰ ਸਰਵ ਕਰਾਂਗੇ।
ਖੀਰ ਨੂੰ ਅਗਰ ਤੁਸੀਂ ਥੋੜ੍ਹਾ ਜਿਹਾ ਹੋਰ ਗਾਰਨਿਸ਼ ਕਰਨਾ ਚਾਹੁੰਦੇ ਹੋ ਤਾਂ ਇੱਥੇ ਮੈਂ ਚੌਪਡ ਕੀਤਾ ਹੋਇਆ ਬਦਾਮ ਲਿਆ ਰਹੀ ਹਾਂ, ਇਹ ਮੈਂ ਇਹਦੇ ਉੱਪਰ ਪਾ ਦੇਣਾ। ਆਪਣੀ ਖੀਰ ਬਣ ਚੁੱਕੀ ਹੈ ਤੇ ਹੁਣ ਇਹਨੂੰ ਆਪਾਂ ਸਰਵ ਕਰਦੇ ਹਾਂ। ਹਾਂਜੀ, ਹੁਣ ਆਪਾਂ ਇਹ ਖੀਰ ਮੰਮੀ ਨੂੰ ਟੇਸਟ ਕਰਵਾਉਂਦੇ ਹਾਂ ਕਿ ਕਿੱਦਾਂ ਦੀ ਬਣੀ ਹੈ। ਹਾਂਜੀ ਮੰਮੀ, ਖਾ ਕੇ ਦੱਸੋ ਕਿਹੋ ਜਿਹੀ ਬਣੀ ਹੈ। ਕਿਵੇਂ ਦੀ ਬਣੀ ਹੈ? ਮਿੱਠਾ ਠੀਕ ਹੈ?
ਬਹੁਤ ਵਧੀਆ, ਖੋਏ ਵਰਗੀ।
ਮਿੱਠਾ ਸਹੀ ਹੈ?
ਬਿਲਕੁਲ।
ਜ਼ਿਆਦਾ ਤਾਂ ਨਹੀਂ ਹੈਗਾ?
ਨਹੀਂ।
ਹਾਂਜੀ, ਹੁਣ ਅਸੀਂ ਤੁਹਾਨੂੰ ਹੁਣ ਅਸੀਂ ਜਾਵਾਂਗੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਜਾਊਗਾ ਸੈਂਟਰ 'ਚ ਪੱਤੀਆਂ ਲਿਆ।
ਵਾਹਿਗੁਰੂ ਜੀ।
ਓਮ ਜੈ ਲਕਸ਼ਮੀ ਮਾਤਾ। ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ। ਦੀਵਾਲੀ ਦੀਆਂ ਇੱਕ ਵਾਰ ਫੇਰ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਾਂਗੇ ਤੁਹਾਨੂੰ ਇੱਕ ਨਵੀਂ ਰੈਸਪੀ ਦੇ ਵਿੱਚ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।